ਇਸ ਤਰੀਕੇ ਦੇ ਨਾਲ ਅੱਤਵਾਦ ਨੂੰ ਖਤਮ ਕੀਤਾ ਜਾ ਸਕਦਾ?
ਜੰਗ ਦੇ ਜਿਹੜੇ ਸਿੱਟੇ ਨੇ ਉਹ ਬੜੇ ਭਿਆਨਕ ਹੁੰਦੇ ਨੇ। ਕਸ਼ਮੀਰ ਦਾ ਨਾਮ ਜਦੋਂ ਜ਼ਿਹਨ 'ਚ ਆਉਂਦਾ ਹੈ, ਮਹਿਸੂਸ ਆਪਾਂ ਕਰਦੇ ਹਾਂ ਖਤਰਾ।
ਦੇਸ਼ ਤਿਆਰੀ ਦੇ ਵਿੱਚ ਹੈ ਕਿ ਹਮਲਾ ਕਰਾਂਗੇ।
ਦੋਵੇਂ ਪੰਜਾਬਾਂ ਦੇ ਨੁਕਸਾਨ ਹੋਣਾ, ਪਾਕਿਸਤਾਨ ਵੀ ਆਪਣਾ ਪੰਜਾਬ ਹੀ ਹੈ।
ਪਹਿਲਗਾਮ ਦੇ ਵਿੱਚ 2000 ਜਿਹੜੇ ਯਾਤਰੀ ਸੀ ਉੱਥੇ ਘੁੰਮ ਰਹੇ ਸੀ।
ਅੱਤਵਾਦੀ ਸੀ, ਮੁਸਲਮਾਨ ਸੀ। ਪਾਕਿਸਤਾਨ ਦੀ ਹੱਦ ਤੇ ਪਹਿਲੋਂ ਗੁਜਰਾਤ ਦੇ ਨਾਲ ਵੀ ਲੱਗਦੀ ਹੈ, ਉੱਥੇ ਵੀ ਹੋ ਸਕਦਾ ਹਮਲਾ। ਟੈਂਕ ਪੰਜਾਬ ਦੇ ਵਿੱਚ ਹੀ ਕਿਉਂ ਲਿਆਂਦੇ ਜਾਂਦੇ, ਇਹ ਵੀ ਸਵਾਲ ਬਣਦਾ।
ਪੁਲਵਾਮਾ ਅਟੈਕ ਹੁੰਦਾ, ਪਾਣੀ ਉਦੋਂ ਵੀ ਬੰਦ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਚਲਾਇਆ ਕਿ ਨਹੀਂ?
ਗੁਗਲੂਆਂ ਤੋਂ ਮਿੱਟੀ ਝਾੜਨ ਵਾਲੀ ਕੋਸ਼ਿਸ਼ ਹੋ ਰਹੀ ਹੈ।
ਜੰਗ ਤਾਂ ਲੱਗੀ ਪਈ ਹੈ, ਬਾਹਰ ਦਰਵਾਜ਼ਾ ਖੋਲ੍ਹ ਕੇ ਵੇਖੀ ਤਾਂ ਟੈਂਕ ਸਾਨੂੰ ਦਿਖਾਈ ਦੇਣਗੇ।
ਜੇ ਜੰਗ ਲੱਗਦੀ ਆ ਤਾਂ ਮਤਲਬ ਕਿ ਵੀ ਪੰਜਾਬ ਦਾ ਤੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੈ।
22 ਅਪ੍ਰੈਲ ਨੂੰ ਭਾਰਤ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਹੜੀ ਪੂਰੇ ਭਾਰਤ ਭਰ ਦੇ ਲੋਕਾਂ ਨੂੰ ਸੋਚ ਵਿਚਾਰ ਦਾ ਵਿਸ਼ਾ ਬਣਾ ਕੇ ਰੱਖ ਦਿੰਦੀ ਹੈ ਕਿ ਹੋ ਕੀ ਗਿਆ। ਸੰਤਾਪ ਝੱਲਣ ਵਾਲਾ ਮਾਹੌਲ ਬਣ ਜਾਂਦਾ ਹੈ ਕਿਉਂਕਿ ਪਹਿਲਗਾਮ ਦੇ ਵਿੱਚ 26 ਲੋਕ ਜਿਹੜੇ ਨੇ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਨੇ। ਇਸ ਤਰੀਕੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਕੁਝ ਦੇ ਵੱਲੋਂ ਜਾਣਕਾਰੀਆਂ ਮਿਲੀਆਂ ਕਿ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਨੇ। ਬਹੁਤ ਸਾਰੀਆਂ ਚੀਜ਼ਾਂ ਵਾਪਰੀਆਂ। ਬਹੁਤ ਵੱਡੇ ਪੱਧਰ ਦੇ ਉੱਪਰ ਇਸ ਸਾਰੀ ਘਟਨਾਕ੍ਰਮ ਨੂੰ ਨਿੰਦਿਆ ਦਾ ਸਾਹਮਣਾ ਵੀ ਕਰਨਾ ਪਿਆ, ਪਰ ਇਸ ਵਕਤ ਦੇਸ਼ ਬਦਲਾ ਲੈਣ ਦੀ ਤਮਾਮ ਰਣਨੀਤੀ ਬਣਾ ਕੇ ਬੈਠਾ ਹੈ। ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ ਤੇ ਹਮਲੇ ਦੇ ਵਿਰੁੱਧ ਦੇ ਵਿੱਚ ਜਾਂ ਫਿਰ ਕਹਿ ਲਈਏ ਹਮਲੇ ਦੇ ਬਦਲੇ ਦੇ ਵਿੱਚ ਬਹੁਤ ਸਾਰੀਆਂ ਕਾਰਵਾਈਆਂ ਜਿਹੜੀਆਂ ਆਰੰਭੀਆਂ ਹੋਈਆਂ ਨੇ, ਉਹ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦਾ ਮਾਹੌਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਣਾ ਕੇ ਬੈਠੀਆਂ ਨੇ। ਹੁਣ ਉਸ ਤਣਾਅ ਦੇ ਵਿੱਚ ਜੰਗਬੰਦੀ ਦੇ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੇ ਖਬਰਾਂ ਦੇ ਸਮੀਕਰਨ ਜਿਹੜੇ ਨੇ ਉਹ ਵੀ ਆਪਣੇ ਆਪ ਦੇ ਵਿੱਚ ਚਿੰਤਾ ਦਾ ਪ੍ਰਗਟਾਵਾ ਕਰਦੇ ਨੇ। ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਦੋਵੇਂ ਮੁਲਕਾਂ ਨੂੰ ਫਰਕ ਪਾਉਣਗੀਆਂ, ਕੀ ਭਾਰਤ ਦੇ ਵੱਲੋਂ ਇਸ ਤਰੀਕੇ ਦੇ ਨਾਲ ਜੰਗ ਛੇੜ ਕੇ ਜਾਂ ਫਿਰ ਪਾਕਿਸਤਾਨ ਦੇ ਉੱਪਰ ਇਸ ਤਰੀਕੇ ਦੇ ਨਾਲ ਹਮਲਾ ਕਰਕੇ ਇਸ ਕਹਿ ਲਈਏ ਅੱਤਵਾਦੀ ਤਮਾਮ ਗਤੀਵਿਧੀ ਦਾ ਬਦਲਾ ਲਿਆ ਜਾ ਸਕੇਗਾ, ਇਹ ਵੀ ਵੱਡਾ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਪਿਆ। ਸੋ ਜਾਣਨ ਦੀ ਕੋਸ਼ਿਸ਼ ਕਰਾਂਗੇ, ਚੰਡੀਗੜ੍ਹ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਮਨ ਦੇ ਵਲਵਲੇ ਕੀ ਨੇ, ਇਹ ਬਦਲਾ ਲੈਣ ਦੀ ਰਣਨੀਤੀ ਨੂੰ ਕਿਵੇਂ ਜਾਣਦੇ ਨੇ, ਜਾਂ ਫਿਰ ਕਿਸ ਤਰੀਕੇ ਦੇ ਨਾਲ ਇਸ ਵਕਤ ਭਾਰਤ ਜਿਹੜੀ ਸਥਿਤੀ ਦੇ ਉੱਪਰ ਖੜਾ ਹੈ, ਅੱਤਵਾਦ ਨੂੰ ਖਤਮ ਕਰਨ ਦੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ ਉਹਨਾਂ ਦੇ ਵਿੱਚ ਕੱਢਣ ਪਾਉਣ ਨੂੰ ਕਿੰਨਾ ਕੁ ਕੁਝ ਹੈ। ਸੋ ਇਸ ਰਿਪੋਰਟ ਦੇ ਨਾਲ ਅਖੀਰ ਤੱਕ ਜ਼ਰੂਰ ਬਣੇ ਰਹਿਣਾ। ਹਰ ਇੱਕ ਉਸ ਪੁਆਇੰਟ ਆਫ View ਨੂੰ ਵੇਖਣ ਦੀ, ਸੋਚਣ ਦੀ ਤੇ ਉਸ ਬਾਰੇ ਪੁੱਛਣ ਦੀ, ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਰਿਪੋਰਟ ਦੇ ਵਿੱਚ ਨਾਲ ਦੀ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਵੀ ਇਸੇ ਤਰੀਕੇ ਸਾਂਝੀ ਕਰਦੇ ਰਹਿਣਾ। ਸੋ ਪਹਿਲਗਾਮ ਹਮਲੇ ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਪ੍ਰਤੀਕਰਮ ਲੋਕਾਂ ਦੇ ਜਿਹੜੇ ਨੇ ਉਹ ਸਾਂਝੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਇੱਥੇ ਬਾਈ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ ਜੀ ਆਪਣਾ?
ਪ੍ਰਭਜੋਤ ਸਿੰਘ ਮੇਰਾ ਨਾਮ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਬਠਿੰਡੇ ਤੋਂ ਬਿਲੋਂਗ ਕਰਦੇ ਜੀ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਾਈ ਜੀ ਹਮਲਾ ਆਤਮਘਾਤੀ ਤਰੀਕੇ ਦੇ ਨਾਲ ਕੀਤਾ ਗਿਆ, ਇਨਸਾਨੀਅਤ ਦਾ ਘਾਣ ਕੀਤਾ ਗਿਆ, ਉਸ ਹਮਲੇ ਤੋਂ ਬਾਅਦ ਇਸ ਵਕਤ ਦੇਸ਼ ਪੱਬਾਂ ਭਾਰ ਹੋਇਆ ਪਿਆ ਕਿ ਬਦਲਾ ਲੈਣਾ। ਤਮਾਮ ਖਬਰਾਂ ਤੁਸੀਂ ਵੀ ਸੁਣਦੇ, ਵੇਖਦੇ, ਵਿਚਾਰਦੇ ਹੋਵੋਗੇ। ਕੀ ਮਨ ਦੇ ਵਿੱਚ ਵਲਵਲਾ ਹੈ, ਇਸ ਤਰੀਕੇ ਦੇ ਨਾਲ ਅੱਤਵਾਦ ਨੂੰ ਖਤਮ ਕੀਤਾ ਜਾ ਸਕਦਾ?
ਜੰਗ ਦਾ ਓਵਰਆਲ ਤਾਂ ਜੀ ਦੋਨੇ ਮੁਲਕਾਂ ਦਾ ਨੁਕਸਾਨ ਹੈ, ਕਿਉਂਕਿ ਜੰਗ ਦੇ ਜਿਹੜੇ ਸਿੱਟੇ ਨੇ ਬਹੁਤ ਭਿਆਨਕ ਹੁੰਦੇ ਨੇ।
ਹੂੰ ਹੂੰ
ਇਹਨਾਂ ਨੂੰ ਅੱਤਵਾਦੀਆਂ ਨੂੰ ਵੈਸੇ ਕਿਸੇ ਹੋਰ ਤਰੀਕੇ ਨਾਲ ਨਜਿੱਠਿਆ ਜਾ ਸਕਦਾ।
ਹੂੰ
ਦੋਨੇ ਮੁਲਕਾਂ ਦੀ ਜਿਹੜੀ ਆਵਾਮ ਹੈ, ਨਾ ਤਾਂ ਜਿਹੜੀ ਪਾਕਿਸਤਾਨ ਦੀ ਆਵਾਮ ਹੈ ਉਹ ਜੰਗ ਚਾਹੁੰਦੀ ਹੈ, ਨਾ ਇੰਡੀਅਨਸ ਜਿਹੜੇ ਹੈਗੇ ਨੇ ਉਹ ਜੰਗ ਚਾਹੁੰਦੇ ਨੇ, ਕਿਉਂਕਿ ਜੰਗ ਦੇ ਜਿਹੜੇ ਸਿੱਟੇ ਨੇ ਉਹ ਬੜੇ ਭਿਆਨਕ ਹੁੰਦੇ ਨੇ।
ਹੂੰ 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 ਹੂੰ
ਅਤੇ ਜੰਗ ਤੋਂ ਬਾਅਦ ਜਿਹੜੀ ਤਬਾਹੀ ਹੈ ਜਾਂ ਦੇਸ਼ ਦਾ ਜਿਹੜਾ ਸਟਰਕਚਰ ਖਰਾਬ ਹੋਊਗਾ, ਮਹਿੰਗਾਈ ਵਧੂਗੀ, ਹੋਰ ਬੜੇ ਮਸਲੇ ਖੜ੍ਹੇ ਹੋ ਜਾਣਗੇ, ਉਹ ਅੱਤਵਾਦ ਨਾਲੋਂ ਵੀ ਜ਼ਿਆਦਾ ਮਤਲਬ ਕਿ ਵੀ ਸਾਨੂੰ ਗੰਭੀਰ ਹੋਣਗੇ।
ਹੂੰ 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 ਗੰਭੀਰ ਹੋਣਗੇ। ਹੂੰ ਹੂੰ
ਹਾਂਜੀ, ਅਤੇ ਅੱਤਵਾਦ ਨੂੰ ਨਜਿੱਠਣ ਵਾਸਤੇ ਜੀ ਸਾਡੀਆਂ ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਆਪ 'ਚ ਜਿਹੜੀ ਤਾਕਤ ਹੈ ਉਹ ਹੋਰ ਜ਼ਿਆਦਾ ਵਧਾਉਣੀ ਚਾਹੀਦੀ ਹੈ, ਵੀ ਤਾਂ ਕਿ ਜਿਹੜੇ ਟੈਰਰਿਸਟ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ।
ਹੂੰ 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 ਬਾਈ ਜੀ, ਜਿਵੇਂ ਤੁਸੀਂ ਗੱਲ ਕੀਤੀ, ਬਹੁਤ ਸਾਰਥਕ ਇਹ ਗੱਲ ਹੈ ਕਿ ਨੁਕਸਾਨ ਦੋਵਾਂ ਮੁਲਕਾਂ ਨੂੰ ਹੋਣਾ ਸੁਭਾਵਿਕ ਹੈ, ਇਹ ਚੀਜ਼ਾਂ ਹੋਣਗੀਆਂ। ਹੁਣ ਜਿਵੇਂ ਉੱਥੇ ਪਹਿਲਗਾਮ ਦੇ ਵਿੱਚ 2000 ਘੁੰਮਣ ਫਿਰਨ ਵਾਲਾ ਯਾਤਰੀ ਹੋਵੇ, ਉੱਥੇ ਯਾਤਰੂ ਗਏ ਹੋਣ, ਉਹਨਾਂ ਦੇ ਪਿੱਛੇ ਸੁਰੱਖਿਆ ਪ੍ਰਬੰਧ ਉਸ ਤਰੀਕੇ ਦੇ ਨਹੀਂ ਦਿਖਾਈ ਦਿੱਤੇ, ਤੁਹਾਨੂੰ ਲੱਗਦਾ ਕਿ ਕਮੀਆਂ ਖਾਮੀਆਂ ਰਹੀਆਂ ਨੇ ਤਾਂ ਹੀ ਕਰਕੇ ਏਡਾ ਵੱਡਾ ਹਮਲਾ ਹੋਇਆ?
ਬਿਲਕੁਲ ਜੀ, ਜਿਹੜਾ ਕੋਈ ਵੈਸੇ ਹੀ ਕਸ਼ਮੀਰ ਦਾ ਨਾਮ ਆਪਣੇ ਜਦੋਂ ਜ਼ਿਹਨ 'ਚ ਆਉਂਦਾ ਹੈ ਤਾਂ ਮਤਲਬ ਕਿ ਵੀ ਮਹਿਸੂਸ ਆਪਾਂ ਕਰਦੇ ਹਾਂ ਵੀ ਖਤਰਾ, ਤਾਂ ਉੱਥੇ ਜਿਹੜਾ ਟੂਰਿਸਟ ਘੁੰਮਣ ਜਾਂਦਾ ਉਹਦੀ ਜਿਹੜੀ ਮਤਲਬ ਕਿ ਵੀ ਜਾਨੋ ਮਾਲ ਦੀ ਰਾਖੀ ਹੈ ਉਹ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ।
ਹੂੰ ਖਤਰਾ। ਹੂੰ ਹੂੰ ਹੂੰ
ਹੁਣ ਉੱਥੇ ਇੰਨੇ ਜ਼ਿਆਦਾ ਟੂਰਿਸਟ ਗਏ ਹੋਏ ਨੇ, ਉਹ ਜੰਮੂ ਕਸ਼ਮੀਰ ਦਾ ਜਿਹੜਾ ਵੀ ਮਤਲਬ ਕਿ ਵੀ ਆਰਥਿਕ ਉਹ ਸਾਰਾ ਟੂਰਿਜ਼ਮ 'ਤੇ ਹੈ, ਅਤੇ ਉੱਥੇ ਇੰਨੀਆਂ ਫੌਜਾਂ ਤੈਨਾਤ ਕੀਤੀਆਂ ਹੋਈਆਂ ਨੇ, ਤਾਂ ਉੱਥੇ ਜਿਹੜੇ ਮਤਲਬ ਕਿ ਵੀ ਸਰਕਾਰ ਨੂੰ ਸੁਰੱਖਿਆ ਪ੍ਰਬੰਧ ਜਿਹੜੇ ਸੀਗੇ ਉੱਥੇ ਮਜ਼ਬੂਤ ਰੱਖਣੇ ਚਾਹੀਦੇ ਸੀ, ਤਾਂ ਕਿ ਅੱਤਵਾਦੀਆਂ ਨੂੰ ਕੋਈ ਇਹੋ ਜਿਹਾ ਮੌਕਾ ਮਿਲਦਾ ਹੀ ਨਾ।
ਬਿਲਕੁਲ। ਹੂੰ ਹੂੰ ਹੂੰ
ਜੇ ਅੱਤਵਾਦੀਆਂ ਨੂੰ ਕੋਈ ਮੌਕਾ ਮਿਲਿਆ ਜੀ, ਉਹ ਆਪਣੀ ਕਾਰਵਾਈ ਕਰ ਗਏ।
ਹੂੰ
ਅਦਰਵਾਈਜ਼ ਸਰਕਾਰ ਨੂੰ ਚਾਹੀਦਾ ਉੱਥੇ ਆਪਣੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮਜ਼ਬੂਤ ਕੀਤਾ ਜਾਵੇ, ਤਾਂ ਕਿ ਕੋਈ ਅਜਿਹੀ ਮੰਦ ਜਿਹੜੀ ਘਟਨਾ ਹੈ ਉਹ ਮੁੜ ਕੇ ਫੇਰ ਨਾ ਵਾਪਰ ਸਕੇ।
ਹੂੰ ਜਿਸ ਤਰੀਕੇ ਆਪਾਂ ਪੰਜਾਬੀ ਹਾਂ, ਪੰਜਾਬ ਦੇ ਵਿੱਚ ਹਾਂ, ਸਰਹੱਦ ਦੇ ਨਾਲ ਬਿਲਕੁਲ ਸੂਬਾ ਲੱਗਦਾ, ਆਪਾਂ ਨੂੰ ਵਧੇਰੇ ਨੁਕਸਾਨ ਹੋਣਾ। ਜਿਹੜੇ ਰਿਸ਼ਤੇ ਨਾਤੇ ਨੇ, ਪੰਜਾਬ ਹੀ ਵੰਡਿਆ ਗਿਆ, ਇਹ ਗੱਲਾਂ ਵੀ ਆਪਾਂ ਆਪ ਮੁਹਾਰੇ ਬਹੁਤ ਵੱਡੇ ਪੱਧਰ ਦੇ ਉੱਪਰ ਸੁਣਦੇ ਹਾਂ। ਹੁਣ ਜਿਹੜੇ ਪੰਜਾਬੀਆਂ ਦੇ ਰਿਸ਼ਤੇ ਜਾਂ ਫਿਰ ਭਾਰਤੀਆਂ ਦੇ ਰਿਸ਼ਤੇ ਤਾਲਮੇਲ ਦੇ ਵਿੱਚ ਥੋੜ੍ਹੀ ਜਿਹੀ ਕੁੜੱਤਣਤਾ ਘਟੀ ਸੀ, ਥੋੜ੍ਹਾ ਜਿਹਾ ਆਪਸੀ ਲਗਾਅ ਵਧਿਆ ਸੀ, ਉਸ ਦੇ ਉੱਪਰ ਫਿਰ ਆ ਕੇ ਰੋਕ ਲੱਗ ਚੁੱਕੀ ਹੈ। ਇਹ ਰਾਜਨੀਤਿਕ ਤੌਰ ਦੇ ਉੱਪਰ ਪ੍ਰਬੰਧਨ ਦੇ ਵਿੱਚ ਕਮੀਆਂ ਖਾਮੀਆਂ ਰਹੀਆਂ ਤਾਂ ਕਰਕੇ ਹੋਇਆ, ਜਾਂ ਫਿਰ ਅੱਤਵਾਦੀਆਂ ਦੀ ਜਿਹੜੀ ਗਤੀਵਿਧੀ ਹੋਈ ਹੈ ਇਸ ਦੇ ਲਈ ਪ੍ਰਬੰਧਾਂ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਕਮੀ ਖਾਮੀ ਤਾਂ ਰਹੀ ਹੈ, ਇਸ ਨੂੰ ਨੁਕਸਾਨ ਸਰਹੱਦੀ ਸੂਬਾ ਹੋਣ ਕਰਕੇ ਪੰਜਾਬ ਨੂੰ ਕਿੰਨਾ ਕੁ ਅਨੁਮਾਨ ਲੱਗਦਾ ਹੈ? ਤੁਹਾਨੂੰ ਮਨ ਦੇ ਵਿੱਚ ਕੀ ਬਲਬਲਾ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਹੱਦੀ ਸੂਬਾ ਹੋਣ ਦੇ ਉੱਤੇ ਕਿੱਡਾ ਨੁਕਸਾਨ ਝੱਲੇਗਾ?
ਜਿਹੜਾ ਜੀ ਸਾਡੀ ਸਰਹੱਦ ਹੈ ਪਾਕਿਸਤਾਨ ਦੇ ਨਾਲ, ਸਾਰਿਆਂ ਨਾਲੋਂ ਪਹਿਲਾਂ ਪੰਜਾਬ ਆਉਂਦਾ ਅਤੇ ਜੇ ਕੋਈ ਹਮਲਾ ਹੁੰਦਾ ਜਾਂ ਕੋਈ ਅੱਤਵਾਦੀ ਕਾਰਵਾਈ ਵੀ ਹੁੰਦੀ ਹੈ ਤਾਂ ਮਤਲਬ ਕਿ ਵੀ ਸਾਰਿਆਂ ਨਾਲੋਂ ਪਹਿਲਾਂ ਪੰਜਾਬ ਨੂੰ ਉਹਦਾ ਜਿਹੜਾ ਸਰੀਰਕ, ਮਾਨਸਿਕ, ਆਰਥਿਕ ਹਰੇਕ ਤਰ੍ਹਾਂ ਦਾ ਜਿਹੜਾ ਸੰਕਟ ਆ ਉਹ ਭੁਗਤਣਾ ਪੈਂਦਾ ਪੰਜਾਬ ਨੂੰ, ਪੰਜਾਬੀਆਂ ਨੂੰ ਭੁਗਤਣਾ ਪੈਂਦਾ।
ਹੂੰ ਬਿਲਕੁਲ। ਹੂੰ ਖਮਿਆਜ਼ਾ ਭੁਗਤਣਾ ਪੈਣਾ। ਹੂੰ ਹੂੰ ਹੂੰ
ਇਹ ਤਾਂ ਮਤਲਬ ਕਿ ਵੀ ਇੰਟਰਨੈਸ਼ਨਲ ਲੈਵਲ 'ਤੇ ਕੋਈ ਅਜਿਹਾ ਕੋਈ ਕੀਤਾ ਜਾਵੇ ਵੀ ਇਹਨੂੰ ਮਿਲ ਬੈਠ ਕੇ ਕੋਈ ਹੱਲ ਕੀਤਾ ਜਾਵੇ ਵੀ ਜੰਗ ਨਾ ਲੱਗੇ ਤਾਂ ਠੀਕ ਹੈ, ਕਿਉਂਕਿ ਜੇ ਜੰਗ ਲੱਗਦੀ ਹੈ ਤਾਂ ਮਤਲਬ ਕਿ ਵੀ ਪੰਜਾਬ ਦਾ ਤੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੈ।
ਸਰਹੱਦੀ ਸੂਬਾ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਗਤੀਵਿਧੀਆਂ ਫੌਜ ਨੂੰ ਲੈ ਕੇ ਜਿਹੜੀਆਂ ਚੱਲ ਰਹੀਆਂ ਨੇ, ਤਿਆਰੀਆਂ ਨੂੰ ਲੈ ਕੇ ਜਿਹੜੀਆਂ ਚੱਲ ਰਹੀਆਂ ਨੇ। ਸਾਡੇ ਨਾਲ ਬਾਈ ਜੀ ਹੁਣੀ ਮੌਜੂਦ ਨੇ, ਫਿਰੋਜ਼ਪੁਰ ਦੇ ਨੇ। ਫਿਰੋਜ਼ਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ। ਬਾਈ ਜੀ, ਫਿਰੋਜ਼ਪੁਰ ਤੋਂ ਤੁਸੀਂ, ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਪਹਿਲਗਾਮ ਹਮਲਾ ਹੋਇਆ, ਬਹੁਤ ਘਿਨਾਉਣੀ ਹਰਕਤ ਜਿਹੜੀ ਅੱਤਵਾਦੀਆਂ ਦੇ ਵੱਲੋਂ ਕੀਤੀ ਗਈ, ਉਸ ਤੋਂ ਬਾਅਦ ਦੇਸ਼ ਤਿਆਰੀ ਦੇ ਵਿੱਚ ਹੈ ਕਿ ਹਮਲਾ ਕਰਾਂਗੇ। ਫਿਰੋਜ਼ਪੁਰ ਦੇ ਵਿੱਚ ਬਤੌਰ ਤੁਸੀਂ ਉੱਥੋਂ ਦੇ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ? ਉੱਥੇ ਹਾਲਤਾਂ ਤੇ ਹਾਲਾਤ ਕੀ ਨੇ? ਐਗਜ਼ੈਕਟ ਜ਼ਮੀਨੀ ਧਰਾਤਲ ਦੀ ਸੱਚਾਈ ਕੀ ਹੈ? ਕਿਸ ਤਰੀਕੇ ਦੇ ਨਾਲ ਕੋਈ ਫੌਜੀ ਕਾਰਵਾਈ ਉੱਥੇ ਦਿਖਾਈ ਦਿੰਦੀ ਹੈ? ਕਿਸੇ ਤਰੀਕੇ ਦੇ ਨਾਲ ਕੋਈ ਟੈਂਕ ਜਾਂਦੇ ਹੋਣ, ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ?
ਹਾਂਜੀ, ਟੈਂਕ ਜਾਂਦੇ ਉੱਥੇ, ਬਹੁਤ ਆਏ ਹੋਏ ਫੌਜ ਉੱਥੇ ਬਾਰਡਰ 'ਤੇ।
ਕਿੰਨੇ ਕੁ ਕਿਲੋਮੀਟਰ ਦੂਰ ਹੈ ਤੁਹਾਡਾ ਪਿੰਡ, ਕਿੰਨੀ ਕੁ ਲੱਗੇ ਆ ਬਾਰਡਰ?
ਸਾਡਾ ਹੈਗਾ ਜੀ 24-25 ਕਿਲੋਮੀਟਰ ਹੁੰਦਾ।
ਕਿਹੜਾ ਪਿੰਡ ਦਾ ਨਾਮ ਕੀ ਹੈ?
ਹਰਦਾਸਾ ਜੀ।
ਅੱਛਾ ਜੀ।
ਹਾਂਜੀ
ਉੱਥੇ ਲੱਗਦਾ ਮਾਹੌਲ ਤਣਾਅਪੂਰਨ ਹੋਇਆ, ਕਿਸੇ ਤਰੀਕੇ ਦਾ ਕੋਈ ਖਤਰਾ ਮਹਿਸੂਸ ਹੁੰਦਾ ਹੋਵੇ, ਕੋਈ ਫੌਜ ਦੇ ਵੱਲੋਂ ਕੋਈ ਇੰਟੀਮੇਟ ਦਿੱਤਾ ਗਿਆ ਹੋਵੇ?
ਹਾਂਜੀ, ਲਾਗੇ ਪਿੰਡਾਂ 'ਚ ਆਏ ਹੋਏ ਆ, ਫੌਜ ਆਈ ਹੋਈ ਹੈ ਨਾਲ ਦੇ ਪਿੰਡਾਂ 'ਚ।
ਜੀ ਜੀ।
ਹਾਂਜੀ
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ
ਇਹ ਨੁਕਸਾਨ ਆਪਣੇ ਪੰਜਾਬ ਦਾ, ਦੋਵੇਂ ਪੰਜਾਬਾਂ ਦਾ ਨੁਕਸਾਨ ਆ। ਤੇ ਮਤਲਬ ਉਹ ਜੋ ਹਮਲਾ ਹੋਇਆ ਬਹੁਤ ਮਾੜਾ ਹੋਇਆ ਵੀ ਮਤਲਬ ਹਨਾ, ਉੱਥੇ ਹੁਣ ਮਤਲਬ ਪੰਜਾਬ ਦਾ ਕੀ ਕਸੂਰ ਹੈ ਇਹ 'ਚ? ਮਤਲਬ ਚਲੋ ਜੇ ਜੰਗ ਲੱਗ ਗਈ ਹਨਾ, ਤੇ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ। ਤੇ ਮਤਲਬ
ਬਿਲਕੁਲ ਬਈ, ਜਿਵੇਂ ਨੌਜਵਾਨ ਵਰਗ ਜਿਹੜਾ ਹੈ ਉਹ ਬਹੁਤ ਇਸ ਚੀਜ਼ ਦੇ ਉੱਪਰ ਟੈਕਨੀਕਲੀ ਵੀ ਸੋਚਦਾ ਹੈ, ਕਿਉਂਕਿ ਪਹਿਲੀ ਜੰਗ ਜਿਹੜੀ ਹੁੰਦੀ ਸੀ ਇਹ ਤਾਂ ਹੈ ਨਹੀਂ ਕਿ ਇੱਕ ਗੋਲੀ ਪਾ ਲਈ, ਇੱਕ ਕੱਢ ਲਈ ਤੇ ਦੂਜੀ ਮਾਰਨ ਦੀ ਤਿਆਰੀ ਕਰਾਂਗੇ। ਟੈਕਨੀਕਲ ਯੁੱਗ ਦੇ ਵਿੱਚ ਬਹੁਤ ਸਾਰੇ ਤੌਰ ਤਰੀਕੇ ਇਦਾਂ ਦੇ ਨੇ, 20 ਮਿੰਟਾਂ ਦੀ ਜੰਗ ਵੀ ਲੱਗੀ, ਕਈ ਸਾਲ ਸਾਨੂੰ ਪਿੱਛੇ ਧੱਕ ਦੇਗੀ। ਇਸ ਚੀਜ਼ ਨੂੰ ਬਤੌਰ ਨੌਜਵਾਨ ਤੁਸੀਂ ਕੀ ਸੋਚਦੇ ਵਿਚਾਰਦੇ ਹੋ ਕਿ ਜੰਗ ਲੱਗਣੀ ਇਸੇ ਤਰੀਕੇ ਦੇ ਨਾਲ ਹੱਲ ਕੱਢਣਾ ਲਾਜ਼ਮੀ ਹੈ ਜਾਂ ਫਿਰ ਕਿਸੇ ਤਰੀਕੇ ਹੋਰ ਕੋਈ ਹੀਲਾ ਵਸੀਲਾ ਹੋਣਾ?
ਨਹੀਂ, ਇਸੇ ਤਰ੍ਹਾਂ ਹੱਲ ਨਿਕਲ ਜੇ, ਜੰਗ ਲੱਗੀ ਤਾਂ ਬਹੁਤ ਨੁਕਸਾਨ ਹੋ ਜਾਣਾ ਆਪਣਾ, ਦੋਵੇਂ ਪੰਜਾਬਾਂ ਦੇ
ਹੂੰ
ਪੰਜਾਬ ਦਾ ਤਾਂ ਕੋਈ ਰੋਲ ਹੀ ਨਹੀਂ ਵਿੱਚ।
ਨੁਕਸਾਨ ਹੋ ਜਾਣਾ, ਪਾਕਿਸਤਾਨ ਵੀ ਆਪਣਾ ਪੰਜਾਬ ਹੀ ਆ, ਬਹੁਤ ਨੁਕਸਾਨ ਹੋ ਜਾਣਾ ਉੱਥੇ ਵੀ।
ਹੂੰ ਹੂੰ
ਹੁਣ ਜਿਨ੍ਹਾਂ ਨੇ ਹਮਲਾ ਕੀਤਾ ਉਹ ਕੀ ਪਤਾ ਕੌਣ ਸੀ ਕੌਣ ਨਹੀਂ, ਉਹ ਤਾਂ ਹੁਣ ਜਾਂ ਤਾਂ ਉਹਨਾਂ ਨੂੰ ਮਾਰਨ ਤੇ ਮਤਲਬ ਇੱਥੇ ਹੁਣ
ਹੂੰ ਹੂੰ
ਪੰਜਾਬ ਦਾ ਤਾਂ ਕੋਈ ਰੋਲ ਹੀ ਨਹੀਂ।
ਪੰਜਾਬ ਦਾ ਨੁਕਸਾਨ, ਹੁਣ ਉੱਧਰ ਵੀ ਜਿਹੜੇ ਆਪਣੇ ਬੈਠੇ ਆ ਤੇ ਉਹਨਾਂ ਦਾ ਵੀ ਕੀ ਨੁਕਸਾਨ ਹੈ ਇਹ 'ਚ।
ਹੂੰ ਹੂੰ ਬਹੁਤ ਸਾਰੀਆਂ ਆਪਾਂ ਵੀਡੀਓਜ਼ ਬਾਈ ਦੇਖਦੇ ਹਾਂ, ਕਿਉਂਕਿ ਇੱਧਰਲੇ ਉਧਰ ਜਾਣ ਨੂੰ ਤਰਸਦੇ ਨੇ, ਉਧਰਲੇ ਇੱਧਰ ਆਉਣ ਨੂੰ ਤਰਸਦੇ ਨੇ।
ਮਤਲਬ ਹਾਂ ਵੇਖੀ ਜਾਂਦੇ ਹੁਣ ਉਹ ਆਪਣਾ
ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਇਸ ਵਕਤ ਫਿਰ ਵੱਡਾ ਅਡੰਬਰ ਬਣਿਆ ਪਿਆ, ਫਿਰ ਡਰ ਬਣਿਆ ਪਿਆ ਕਿ ਖਬਰੇ ਹੁਣ ਕਦੋਂ ਬਾਰਡਰ ਖੁੱਲਣਗੇ।
ਇਹ ਤਾਂ ਹੈ ਬਈ, ਮਤਲਬ ਹੁਣ ਉਹ ਆਪਾਂ ਨੂੰ ਕਿੰਨਾ ਪਿਆਰ ਕਰਦੇ, ਇੱਧਰ ਆਪਾਂ ਵੀ ਕਰਦੇ ਆ, ਮਤਲਬ ਇੱਦਾਂ ਹਨਾ।
ਹੂੰ ਹੂੰ
ਤੇ ਮਤਲਬ ਜੰਗ ਨਹੀਂ ਲੱਗਣੀ ਚਾਹੀਦੀ ਆਪਾਂ ਤਾਂ ਨੇ, ਮਤਲਬ ਉਵੇਂ ਆਪਦਾ ਬਹਿ ਕੇ ਜਾਂ ਹਨਾ ਨਿਬੜੇ ਜਿਵੇਂ, ਉਹ ਠੀਕ ਆ।
ਹੂੰ ਹੂੰ
ਤੇ ਮਤਲਬ ਜਿਹੜੇ ਜਿਨ੍ਹਾਂ ਨੇ ਕੀਤਾ ਉਹਨਾਂ ਨੇ ਬਹੁਤ ਮਾੜਾ ਕੀਤਾ, ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਹੂੰ ਸਿੰਘ ਸਾਹਿਬ, ਇੱਕ ਸਵਾਲ ਮੈਂ ਤੁਹਾਡੇ ਕੋਲ ਵੀ ਲੈਣਾ ਚਾਹੁੰਦਾ। ਜਿਵੇਂ ਪਹਿਲਗਾਮ ਦੇ ਵਿੱਚ 2000 ਜਿਹੜੇ ਯਾਤਰੀ ਸੀ ਉੱਥੇ ਘੁੰਮ ਰਹੇ ਸੀ, ਪਿੱਛੇ ਸਿਕਿਉਰਿਟੀ ਦਾ ਕਹਿੰਦੇ ਪ੍ਰਬੰਧ ਉੱਦਾਂ ਦਾ ਨਹੀਂ ਸੀ। ਹੁਣ ਤੁਸੀਂ ਇੱਥੇ ਵੀ ਘੁੰਮ ਰਹੇ ਹੋ, ਲੇਕ ਦੇ ਉੱਪਰ ਤੁਸੀਂ ਸੈਰ ਸਪਾਟਾ ਹਨਾ ਕਰ ਰਹੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਕਿਵੇਂ ਵੇਖਦੇ ਹੋ ਕਿ ਉੱਥੇ ਕਮੀ ਖਾਮੀ ਰਹੀ? ਇਸ ਚੀਜ਼ ਨੂੰ ਮਹਿਸੂਸ ਕੀਤਾ ਕਿ 2000 ਬੰਦੇ ਦੇ ਪਿੱਛੇ ਕੋਈ ਸੁਰੱਖਿਆ ਪ੍ਰਬੰਧ ਹੈ ਹੀ ਨਹੀਂ ਸੀ?
ਪਹਿਲੀ ਗੱਲ ਤਾਂ ਇਹ ਜਿੱਦਾਂ ਵੈਪਨ ਜਿਹੜੇ ਯੂਜ਼ ਕੀਤੇ ਗਏ ਉੱਥੇ, ਉਹ ਵੈਪਨ ਆਪਾਂ ਨੂੰ ਇਹ ਸਵਾਲ ਬਣਦਾ ਵੀ ਆਏ ਕਿੱਥੋਂ?
ਹੂੰ ਬਿਲਕੁਲ।
ਉਹ ਗੌਰਮੈਂਟ ਨੂੰ ਹੁਣ ਪਹਿਲੀ ਗੱਲ ਤੇ ਜਦੋਂ ਜਿੱਥੋਂ ਵੀ ਆਏ ਆ, ਉਹਨਾਂ ਨੂੰ ਇਹ ਤਲਾਸ਼ ਕਰਨੀ ਚਾਹੀਦੀ ਵੀ ਆਏ ਕਿੱਥੋਂ ਤੇ ਉਹ ਬੰਦੇ ਐਂਟਰ ਕਿੱਦਾਂ ਹੁੰਦੇ ਆ ਅੰਦਰ।
ਕਿਵੇਂ ਆਏ। ਹੂੰ ਹੂੰ
ਜਦੋਂ ਉਹ ਬੰਦੇ ਐਂਟਰ ਹੁੰਦੇ ਆ, ਸ਼ਰੇਆਮ ਉਹਨਾਂ ਦੀ ਵੀਡੀਓ ਬਣਾਈ ਜਾਂਦੀ ਆ ਬਕਾਇਦਾ ਤੇ ਉਹਨਾਂ ਨੂੰ ਮਾਰਿਆ ਜਾਂਦਾ, ਤੇ ਉਸ ਤੋਂ ਬਾਅਦ ਸ਼ਰੇਆਮ ਆਪਦਾ ਆਰਾਮ ਨਾਲ ਜਾਇਆ ਜਾਂਦਾ ਉੱਥੋਂ ਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ।
ਹੂੰ ਹੂੰ ਹੂੰ
ਜਦੋਂ ਲੁਕ ਜਾਂਦੇ ਫਿਰ ਅੱਤਵਾਦੀ ਸੀ, ਮੁਸਲਮਾਨ ਸੀ।
ਹੂੰ
ਇੱਦਾਂ ਜਿਵੇਂ 84 ਦੇ ਵਿੱਚ ਪੰਜਾਬ ਨੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਆਪਣਾ ਸੰਤਾਪ ਬਹੁਤ ਜ਼ਿਆਦਾ ਝੱਲਿਆ ਹੋਇਆ ਵਾ।
ਸੰਤਾਪ ਝੱਲਿਆ। ਹੂੰ
ਪਹਿਲੋਂ 47 ਦੇ ਵਿੱਚ ਉਦੋਂ ਵੀ ਪੰਜਾਬ ਵੰਡਿਆ, 84 ਦੇ ਵਿੱਚ ਉਹ ਤੇ ਜਮਾਂ ਹੱਦ ਹੀ ਹੋ ਗਈ, ਟਾਇਰ ਪਾ ਪਾ ਕੇ ਦਿੱਲੀ ਦੇ ਵਿੱਚ ਸਾੜੇ ਗਏ।
ਬਿਲਕੁਲ। ਹੂੰ
ਤੇ ਜੇਕਰ ਹੁਣ ਵੀ ਇੱਦਾਂ ਹੀ ਹਮਲਾ ਹੁੰਦਾ ਤੇ ਪੰਜਾਬ ਦੇ ਤਾਂ ਪੱਲੇ ਪਹਿਲੋਂ ਹੀ ਕੱਖ ਨਹੀਂ ਰਿਹਾ, ਸੋਨੇ ਦੀ ਚਿੜੀ ਤਾਂ ਪਹਿਲੋਂ ਹੀ ਨਹੀਂ ਰਿਹਾ, ਤੇ ਹੁਣ ਇਹਦੇ ਪੱਲੇ ਕੀ ਰਹਿ ਜਾਣਾ।
ਹੂੰ
ਇਸ ਲਈ ਜਿਹੜੀ ਇਹ ਜੰਗ ਆ, ਇਹਦੇ ਵਿੱਚ ਨੁਕਸਾਨ ਦੋਨੇ ਪਾਸੇ ਪੰਜਾਬ ਦਾ ਹੀ ਆ।
ਹੂੰ
ਇੱਧਰ ਵੀ ਪੰਜਾਬ, ਉੱਧਰ ਵੀ ਪੰਜਾਬ, ਉੱਧਰ ਵੀ ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਆ ਤੇ ਇੱਧਰ ਵੀ ਗੁਰੂ ਨਾਨਕ ਸਾਹਿਬ ਦੀ ਧਰਤੀ ਆ।
ਹੂੰ ਇੱਕ ਬਾਈ ਜੀ ਚੀਜ਼ ਲਗਾਤਾਰ ਨਾ ਪ੍ਰਬੰਧਨ ਦੇ ਉੱਪਰ ਵੱਡਾ ਸਵਾਲ ਉੱਠਦਾ ਹੈ ਜਾਂ ਫਿਰ ਨੈਸ਼ਨਲ ਮੀਡੀਆ ਜਿਹੜਾ ਉਹ ਬੜਾ ਮਸਾਲਾ ਲਾ ਕੇ ਇਸ ਚੀਜ਼ ਨੂੰ ਚਲਾਉਂਦਾ। ਤੁਹਾਨੂੰ ਵੀ ਪਤਾ ਹੈ ਜੰਗ ਲੱਗਣ ਦੇ ਨੁਕਸਾਨ ਨੇ, ਸਾਨੂੰ ਵੀ ਪਤਾ ਹੈ। ਇਹ ਜਿਹੜਾ ਮਸਾਲਾ ਲਾ ਕੇ ਪਰੋਸਿਆ ਜਾ ਰਿਹਾ, ਇਹ ਤੁਹਾਨੂੰ ਕੀ ਲੱਗਦਾ ਕਿ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਵਿੱਚ ਡਰ ਦਾ ਸਹਿਮ ਦਾ ਮਾਹੌਲ ਬਣੇ?
ਨਹੀਂ, ਇਹ ਪਹਿਲੇ ਦਿਨ ਤੋਂ ਹੀ ਇੱਦਾਂ, ਜਿਹੜਾ ਨੈਸ਼ਨਲ ਮੀਡੀਆ ਉਹ ਪੰਜਾਬ ਦੇ ਹੱਕ ਵਿੱਚ, ਭਾਵੇਂ ਉੱਧਰਲਾ ਪੰਜਾਬ ਆ ਭਾਵੇਂ ਇੱਧਰਲਾ, ਅੱਜ ਤੱਕ ਨਹੀਂ ਭੁਗਤਿਆ।
ਨਹੀਂ ਭੁਗਤਦਾ। ਹੂੰ
ਹਾਂ, ਜਦੋਂ ਵੀ ਉਹ ਭੁਗਤਦਾ ਗੌਰਮੈਂਟ ਦੇ ਹੱਕ ਦੇ ਵਿੱਚ, ਹੁਣ ਜਿੱਦਾਂ ਕਿਸਾਨੀ ਧਰਨਾ ਲੱਗਿਆ ਸੀ ਆਪਣਾ, ਕੀ ਕੀ ਸਵਾਲ ਕੀਤੇ ਜੀ, ਅੱਤਵਾਦੀ ਆ ਗਏ, ਇਹਨਾਂ ਦੀਆਂ ਮਾਵਾਂ ਪੈਸਿਆਂ ਨਾਲ ਆਈਆਂ, ਕਿੱਡੇ ਕਿੱਡੇ ਵੱਡੇ ਆਰੋਪ ਲਗਾਏ ਗਏ ਪੰਜਾਬ ਦੇ ਉੱਤੇ।
ਹੂੰ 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 ਹੂੰ
ਤੇ ਹੁਣ ਉਹਨੂੰ ਲੈ ਕੇ ਜੇ ਆਪਾਂ ਵੇਖੀਏ, ਇਹ ਪੰਜਾਬ ਦੀ ਬਰਬਾਦੀ ਚਾਹੁੰਦੇ, ਨਹੀਂ ਤਾਂ ਪਾਕਿਸਤਾਨ ਦੀ ਹੱਦ ਤੇ ਪਹਿਲੋਂ ਗੁਜਰਾਤ ਦੇ ਨਾਲ ਵੀ ਲੱਗਦੀ ਆ, ਉੱਥੇ ਵੀ ਹੋ ਸਕਦਾ ਹਮਲਾ।
ਬਿਲਕੁਲ। ਹੂੰ
ਟੈਂਕ ਪੰਜਾਬ ਦੇ ਵਿੱਚ ਹੀ ਕਿਉਂ ਲਿਆਂਦੇ ਜਾਂਦੇ, ਇਹ ਵੀ ਸਵਾਲ ਬਣਦਾ।
ਹੂੰ
ਕਿਉਂਕਿ ਇਹ ਜਿੱਦਾਂ ਫੈਕਟਰੀਆਂ ਲਾਉਣ ਦਾ ਕਿਹਾ ਜਾਂਦਾ, ਇਹ ਕੋਈ ਹੋਰ ਹੱਲ ਤੇ ਹੈ ਨਹੀਂਗਾ।
ਹੂੰ
ਇਹ ਇਸੇ ਤਰ੍ਹਾਂ ਕਿਸੇ ਤਰੀਕੇ ਤਬਾਹੀ ਕਰਕੇ ਪੰਜਾਬ ਦੇ ਲੋਕਾਂ ਨੂੰ ਦਬਾ ਕੇ, ਕੁਚਲ ਕੇ, ਆਪਣਾ ਵੈਰ ਵਿਰੋਧ ਕੱਢ ਕੇ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਜੋ ਆਪਣਾ ਪ੍ਰੋਸੈਸ ਚਲਾਉਣਾ।
ਹੂੰ ਹੂੰ
ਆਪਣੇ ਲੋਕੀ ਕੀ ਸੋਚਦੇ, ਹੁਣ ਦੀ ਸੋਚ ਲੈਂਦੇ ਆ। ਉਹ ਜਿਹੜੇ ਮੋਦੀ, ਅਮਿਤ ਸ਼ਾਹ ਵਰਗੇ ਆ, ਉਹ ਅੱਜ ਤੋਂ 50 ਸਾਲ ਬਾਅਦ ਦੀ ਸੋਚ ਕੇ ਬੈਠੇ ਹੋਏ ਆ ਬਈ ਇੱਥੇ ਕੀ ਕਰਨਾ, ਪੰਜਾਬ ਦੀ ਧਰਤੀ ਨੂੰ ਕਿਵੇਂ ਅੰਡਰ ਕੀਤਾ ਜਾਵੇ, ਕਿੱਦਾਂ ਕਿਸਾਨਾਂ ਨੂੰ ਲਾਲਚ ਦਿੱਤਾ ਜਾਵੇ।
ਹੂੰ ਹੂੰ
ਆਪਣੇ ਹੁਣ ਬੰਦੀ ਸਿੰਘ 84 ਤੋਂ ਬਾਅਦ ਦੇ ਵਿੱਚ ਕਿੰਨੇ ਬੰਦੀ ਸਿੰਘ ਆ ਅੱਜ ਤੱਕ ਉਹਨਾਂ ਦੀਆਂ, ਜਿਵੇਂ ਜਗਤਾਰ ਹਵਾਰਾ ਜੀ ਹੋ ਗਏ, ਕਿੰਨੀਆਂ ਉਹਨਾਂ ਨੇ ਤਸੀਹੇ ਝੱਲੇ ਹਨਾ, ਤੇ ਉਹਦੇ ਤੋਂ ਬਾਅਦ ਹਜੇ ਤੱਕ ਉਹਨਾਂ ਦੀਆਂ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਨਹੀਂ ਛੱਡ ਰਹੇ ਉਹਨਾਂ ਨੂੰ।
ਹੂੰ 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 ਰਿਹਾ ਨਹੀਂ ਕੀਤੇ। ਹਾਂ।
ਹੁਣ ਅੰਮ੍ਰਿਤਪਾਲ NSA 1 ਸਾਲ ਤੋਂ ਵੱਧ ਨਹੀਂ ਹੋ ਸਕਦੀ।
ਹੂੰ
ਪਹਿਲੇ ਸਿੰਘਾਂ ਤੇ ਲੱਗੀ ਸੀਗੀ 2 ਸਾਲ ਦੀ, ਇਹਦੇ ਤੇ ਤੀਸਰੇ ਸਾਲ ਦੀ ਵੀ ਲੱਗ ਗਈ।
ਹੂੰ ਹੂੰ ਜਿਵੇਂ
ਹੁਣ ਇਹਦਾ ਕੀ ਕਸੂਰ ਆ ਅੰਮ੍ਰਿਤਪਾਲ ਦਾ? ਜੇ
ਜਿਵੇਂ ਤੁਸੀਂ ਇਹ ਗੱਲ ਕਰ ਰਹੇ ਹੋ, ਬੜੀ ਗੰਭੀਰ ਗੱਲ ਹੈ, ਬਹੁਤ ਨੌਜਵਾਨ ਵਰਗ ਇੱਥੇ ਸੋਚਦਾ ਤਾਂ ਚੰਗੀ ਗੱਲ ਹੈ। ਇੱਥੇ ਬਾਈ ਜੀ ਇੱਕ ਕਾਰਵਾਈ ਨਾ ਪੈਂਦੀ ਸੱਟੇ ਕੀਤੀ ਗਈ, ਪਹਿਲਗਾਮ ਹਮਲੇ ਤੋਂ ਬਾਅਦ ਕੀਤੀ ਗਈ, ਕਹਿੰਦੇ ਅਸੀਂ ਸਿੰਧ ਨਦੀ ਦਾ ਪਾਣੀ ਬੰਦ ਕਰ ਦਿੱਤਾ ਹੈ। ਪੁਲਵਾਮਾ ਅਟੈਕ ਹੁੰਦਾ, ਪਾਣੀ ਉਦੋਂ ਵੀ ਬੰਦ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਚਲਾਇਆ ਕਿਹਨੇ, ਇਹ ਵੱਡਾ ਸਵਾਲ ਉੱਠਦਾ। ਤੁਹਾਨੂੰ ਕੀ ਲੱਗਦਾ ਹੈ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਕੋਸ਼ਿਸ਼ ਹੋ ਰਹੀ ਹੈ ਬਸ?
ਬਿਲਕੁਲ ਗੋਗਲੂਆਂ ਤੋਂ ਮਿੱਟੀ ਝਾੜਨ ਵਾਲੀ ਕੋਸ਼ਿਸ਼ ਹੋ ਰਹੀ ਆ, ਕੇਵਲ ਤੇ ਕੇਵਲ ਬਸ ਕਿਸੇ ਨਾ ਕਿਸੇ ਤਰੀਕੇ ਪਾਕਿਸਤਾਨ ਨੂੰ ਉਲਝਾ ਕੇ ਲੜਾਈ ਆਪਸ ਦੇ ਵਿੱਚ ਸਿੱਖਾਂ ਦੀ ਹੋਣੀ, ਜਦੋਂ ਵੀ ਅੱਗੇ ਹੁੰਦੀ ਆ ਸਿੱਖ ਰੈਜੀਮੈਂਟ ਕੀਤੀ ਜਾਂਦੀ, ਤੇ ਹੁਣ ਵੀ ਕਰ ਰਹੇ ਆ।
ਹੂੰ ਹੂੰ
ਤੇ ਉਹਦੇ ਨਾਲ ਕੀ ਪੰਜਾਬ ਦਾ ਜੋ ਵੀ ਨੁਕਸਾਨ ਹੋਣਾ, ਸਿੱਖਾਂ ਦੇ ਪੁੱਤ ਹੀ ਹੁਣ ਮਰਨੇ ਆ। ਸਿੱਖਾਂ ਦੇ 84 'ਚ ਮਰੇ ਸੀ ਤੇ ਸਿੱਖਾਂ ਦੇ 47 'ਚ ਮਰੇ ਸੀਗੇ। ਉਦੋਂ ਵੀ ਆਪਣੀਆਂ 92% ਸ਼ਹੀਦੀਆਂ ਨਾਲ ਜੋ ਵੀ ਆ ਨਾ ਆਜ਼ਾਦੀ ਮਿਲੀ ਆ। ਤੇ ਉਹਦੇ ਬਾਅਦ ਜਿਹੜੀਆਂ ਵੀ ਮੰਗਾਂ ਸੀ, ਉਹ ਕੋਈ ਖਾਸ ਮੰਗਾਂ ਨਹੀਂ ਪੂਰੀਆਂ ਕੀਤੀਆਂ ਗਈਆਂ ਅੱਜ ਤੱਕ ਵੀ, ਜਿਨ੍ਹਾਂ ਦਾ ਸਿੱਖ ਹਜੇ ਤੱਕ ਇਹ ਵਿਰੋਧ ਕਰ ਰਹੇ ਆ। ਬਸ ਉਹਨਾਂ ਨੂੰ ਕੀ ਨਾਮ ਦਿੱਤਾ ਜਾਂਦਾ ਜੀ, ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ। ਹੋਰ ਕੋਈ ਇਹਨਾਂ ਕੋਲੇ ਬਾਅਦ ਚ ਚਾਰਾ ਨਹੀਂ ਰਹਿ ਜਾਂਦਾ।
ਜਿਵੇਂ ਬਾਈ ਹੁਣੀ ਗੱਲ ਕਰ ਰਹੇ ਨੇ ਕਿ ਜਦੋਂ ਤਾਂ ਬਾਰਡਰਾਂ ਤੇ ਲੜਨਾ ਹੋਵੇ ਉਦੋਂ ਤਾਂ ਸਿੱਖ ਚਾਹੀਦੇ ਨੇ, ਉਦੋਂ ਸਿੱਖ ਰੈਜੀਮੈਂਟ ਚਾਹੀਦੀ ਹੈ। ਜਦੋਂ ਕਿਤੇ ਅਸੀਂ ਆਪਣੇ ਹੱਕ ਦੀ ਗੱਲ ਕਰਦੇ ਹਾਂ ਉਦੋਂ ਅੱਤਵਾਦੀ ਘੋਸ਼ਿਤ ਕਰ ਦਿੱਤਾ ਜਾਂਦਾ। ਤੁਹਾਡੇ ਮਨ ਦੇ ਵਿੱਚ ਕੀ ਵਲਵਲਾ, ਇਹ ਸਾਰੀ ਚੀਜ਼ ਬਣਾਈ ਕਿਉਂ ਜਾਂਦੀ ਹੈ? ਪੰਜਾਬੀਆਂ ਦੇ ਬਾਰੇ ਡਰ ਹੈ ਕਿ ਪੰਜਾਬੀ ਕੌਮ ਜੁਝਾਰੂ ਹੈ, ਲੜਨ ਵਾਲੀ ਹੈ, ਯੋਧੇ ਨੇ, ਇਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸੰਤਾਪ ਨੂੰ ਝੱਲ ਕੇ ਦੁਬਾਰਾ ਫਿਰ ਪੁਨਰ ਸੁਰਜੀਤ ਜਿਹੜਾ ਹੋਇਆ ਜਾਣਾ, ਇਹ ਡਰ ਸਤਾਉਂਦਾ?
ਮੇਰਾ ਦਿਮਾਗ ਤਾਂ ਜੀ ਇਹ ਕਹਿ ਰਿਹਾ ਵੀ ਜਿਹੜੇ ਆਪਣੇ ਲੀਡਰ ਆ ਇਹ ਆਪਾਂ ਨੂੰ ਚਲਾ ਰਹੇ ਆ। ਜਿੱਦਾਂ ਵੀ ਮੰਨ ਲਓ ਕੁਛ ਵੀ ਹੁੰਦਾ, ਇਹ ਆਪਦੀ ਈਰਖਤਾ ਮੰਨ ਲਓ ਜੋ ਵੀ ਕੱਢ ਕੇ ਇਹ ਪੰਜਾਬ ਦਾ ਘਾਣ ਕਰ ਰਹੇ। ਪਹਿਲਾਂ 84 'ਚ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ, ਹੁਣ ਵੀ ਇਹ ਮੰਨ ਲਾ ਸਿਆਸਤ ਚੱਲ ਰਹੀ ਇਹਨਾਂ ਦੀ, ਇਹ ਪੰਜਾਬ ਦਾ ਹੀ ਘਾਣ ਹੋਣਾ, ਇੱਧਰ ਹੋ ਜੇ ਉੱਧਰ ਹੋ ਜੇ, ਇਹ ਨੁਕਸਾਨ ਆਪਣਾ ਹੀ ਹੈ ਜੀ।
ਦੇਸ਼ ਪੱਧਰੀ ਜੇਕਰ ਆਪਾਂ ਗੱਲ ਕਰੀਏ ਪੂਰੇ ਭਾਰਤ ਭਰ ਦੀ, ਭਾਰਤ ਦੇ ਵਿੱਚੋਂ ਉਹ ਕਹਿੰਦੇ ਨੇ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਉੱਥੇ ਨੁਕਸਾਨ ਹੋਇਆ ਜੀ, ਕਸ਼ਮੀਰੀ ਉੱਥੇ ਨਾਲ ਰਲੇ ਹੋਏ ਸੀ। ਜੇਕਰ ਇਹ ਗਤੀਵਿਧੀ ਪੰਜਾਬ ਦੇ ਵਿੱਚ ਖੁਦਾ ਨਾ ਖਾਸਤਾ ਕਦੇ ਹੋਵੇ, ਪਹਿਲਾਂ ਦੀਨਾਨਗਰ ਦੇ ਵਿੱਚ ਜ਼ਰੂਰ ਸਾਨੂੰ ਉਹਦਾ ਘਾਟਾ ਸਹਿਣਾ ਪਿਆ, ਇੱਕ ਥਾਣੇ ਦੇ ਉੱਪਰ ਕਬਜ਼ਾ ਕਰਕੇ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਜੇ ਪੰਜਾਬ ਦੇ ਵਿੱਚ ਹੁੰਦਾ, ਜੇ ਇਸ ਤਰੀਕੇ ਕਸ਼ਮੀਰੀਆਂ ਤੇ ਇਲਜ਼ਾਮ ਲਾਏ ਜਾ ਰਹੇ ਨੇ, ਫਿਰ ਪੰਜਾਬੀਆਂ ਤੇ ਵੀ ਇਲਜ਼ਾਮ ਲੱਗਣੇ ਸੀ ਕਿ ਪਹਿਲਾਂ ਗ੍ਰਨੇਡ ਹਮਲੇ ਹੋ ਰਹੇ ਨੇ ਜੀ, ਹੁਣ ਇਹਨਾਂ ਦੇ ਵੱਲੋਂ ਆਹ ਸਾਰੀਆਂ ਚੀਜ਼ਾਂ ਕਰ ਦਿੱਤੀਆਂ ਗਈਆਂ, ਪੰਜਾਬੀ ਰਲ ਕੇ ਇਹ ਕਰਵਾਉਂਦੇ ਨੇ।
ਨਹੀਂ, ਪੰਜਾਬੀਆਂ ਦਾ ਇਹ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਸਿਰਫ ਦਿੱਲੀ ਆਪਦਾ ਧਰਮਾਂ ਦੇ ਮੰਨ ਲਓ ਵਿੱਚ ਸਮਝੌਤੇ ਪਾ ਕੇ ਕੁਛ ਕਰਕੇ ਆਪਾਂ ਨੂੰ ਮੰਨ ਲਾ ਪਾੜਨਾ ਚਾਹੁੰਦੇ ਆ। ਕੁਛ ਵੀ ਮੰਨ ਲਾ ਹੁੰਦਾ, ਇਹ ਨੁਕਸਾਨ ਸਾਰਿਆਂ ਤੋਂ ਵੱਧ ਪੰਜਾਬ ਦਾ ਹੀ ਹੋਊਗਾ।
ਬਈ ਸੁਨੇਹਾ ਇੱਕ ਕੀ ਹੈ ਨੌਜਵਾਨ ਵਰਗ ਨੂੰ, ਕੀ ਸੁਨੇਹਾ ਜਿਹੜਾ ਖਬਰਾਂ ਦੇਖਦਾ ਹੈ, ਜਿਹੜਾ ਚੱਕ ਲੋ ਚੱਕ ਲੋ ਖਬਰਾਂ 'ਚ ਹੋਈ ਪਈ ਹੈ, ਇਸ ਤਰੀਕੇ ਲੱਗਦਾ ਕਿ ਜੰਗ ਤਾਂ ਲੱਗੀ ਪਈ ਹੈ, ਬਾਹਰ ਦਰਵਾਜ਼ਾ ਖੋਲ੍ਹ ਕੇ ਵੇਖੀ ਤਾਂ ਟੈਂਕ ਸਾਨੂੰ ਦਿਖਾਈ ਦੇਣਗੇ, ਉਹਨਾਂ ਲੋਕਾਂ ਨੂੰ ਕੀ, ਉਹਨਾਂ ਨੌਜਵਾਨਾਂ ਨੂੰ ਖਾਸ ਤੌਰ ਦੇ ਉੱਪਰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਤਾਂ ਜੀ ਇਹੀ ਸੁਨੇਹਾ ਵੀ ਕੋਈ ਵੀ ਆ ਮੰਨ ਲਓ ਪਹਿਲਾਂ ਤਾਂ ਆਪਣਾ ਜੋ ਵੀ ਇਤਿਹਾਸ ਆ ਉਹ ਮੰਨ ਲਾ ਬਹੁਤ ਜ਼ਿਆਦਾ, ਵੈਸੇ ਸਾਨੂੰ ਵੀ ਇੰਨੀ ਕੋਈ ਨੌਲੇਜ ਨਹੀਂ ਗੀ, ਫਿਰ ਵੀ ਆਪਾਂ ਨੂੰ ਮੰਨ ਲਓ ਵੀ ਬਹੁਤ ਜ਼ਿਆਦਾ ਕੁਛ ਸਿੱਖਣ ਦੀ ਲੋੜ ਹੈਗੀ ਆ ਹਜੇ ਤੱਕ ਵੀ, ਜਿਹੜਾ ਇੰਨਾ ਕੁ ਆਪਾਂ ਨੂੰ ਹਜੇ ਵੀ ਮੰਨ ਲਓ ਵੀ ਪੂਰਾ ਨਹੀਂ ਆਪਾਂ ਨੂੰ ਨੌਲੇਜ ਨਹੀਂ ਹੈਗੀ। ਜ਼ਿਆਦਾਤਰ ਮੰਨ ਲਾ ਵੀ ਨੌਜਵਾਨਾਂ ਨੂੰ ਚਾਹੀਦਾ ਵੀ ਆਪਦਾ ਇਤਿਹਾਸ ਪਹਿਲਾਂ ਆਪਦਾ ਪੂਰਾ ਮੰਨ ਲਾ ਰੂਟੀਨ 'ਚ ਕਰੋ ਹਨਾ, ਫੇਰ ਹੀ ਮੰਨ ਲਾ ਆਪਾਂ ਕੋਈ ਕੁਐਸਚਨ ਅੱਗੇ ਆਪਾਂ ਜਾਂ ਆਨਸਰ ਅਗਲੇ ਨੂੰ ਦੇ ਸਕਦੇ ਹਾਂ ਨਾ, ਇਹ ਵੀ ਗੱਲ ਹੈ।
ਸੋ ਬਾਈ ਜੀ ਇਹ ਫਿਰੋਜ਼ਪੁਰ ਤੋਂ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤੇ ਬਹੁਤ ਸੁਚੱਜੀਆਂ ਗੱਲਾਂ, ਨੌਜਵਾਨ ਵਰਗ ਦੇ ਸੋਚਣ ਵਿਚਾਰਨ ਵਾਲੀਆਂ ਗੱਲਾਂ, ਧਿਆਨ ਦੇਣ ਯੋਗ ਗੱਲਾਂ, ਧਿਆਨ ਕੇਂਦਰਿਤ ਕਰਨ ਵਾਲੀਆਂ ਗੱਲਾਂ ਜਿਹੜੀਆਂ ਨੇ ਬਾਈ ਹੋਰਾਂ ਦੇ ਵੱਲੋਂ ਕਹੀਆਂ ਗਈਆਂ ਨੇ। ਤੇ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਪਹਿਲਾਂ ਇਤਿਹਾਸ ਦੇ ਉੱਪਰ ਝਾਤੀ ਮਾਰ ਲੈਣੀ ਚਾਹੀਦੀ ਹੈ, ਕਿੰਨਾ ਕੁ ਨੁਕਸਾਨ ਸਾਨੂੰ ਹੋਇਆ, ਕਿੰਨੇ ਨੁਕਸਾਨ ਝੱਲਣੇ ਪਏ ਨੇ, ਤੇ ਜੇਕਰ ਹੁਣ ਦੁਬਾਰਾ ਮੁੜ ਜੰਗ ਲੱਗਦੀ ਹੈ ਤੇ ਇਸ ਜੰਗ ਦੇ ਨੁਕਸਾਨ ਜਿਹੜੇ ਨੇ ਕਿਸ ਵੱਡੇ ਪੱਧਰ ਦੇ ਉੱਪਰ ਹੋਣਗੇ ਤੇ ਕਿੰਨਾ ਸੰਤਾਪ ਆਉਣ ਵਾਲੇ ਸਮੇਂ ਦੇ ਵਿੱਚ ਭੋਗਣਾ ਪਵੇਗਾ, ਇਹਦੇ ਬਾਰੇ ਵੀ ਸੋਚ ਵਿਚਾਰ ਕਰ ਲੈਣੀ ਚਾਹੀਦੀ ਹੈ। ਸੋ ਹੋਰ ਪਤਵੰਤਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਹੋਰਾਂ ਦੇ ਮਨ ਦੇ ਬਲਬਲੇ ਵੀ ਤੁਹਾਡੇ ਤੱਕ ਲੈ ਕੇ ਆਈਏ।